ਅੱਜ ਵਾਲੀ ਵੀਡੀਓ ਬਿਲਕੁਲ ਡਿਫਰੈਂਟ ਵੀਡੀਓ ਬਣਾਉਣ ਲੱਗਿਆ ਸੱਜਣੋ। ਇਹੋ ਜਿਹੇ ਸੰਦ ਸੰਦੇੜਾ ਤੁਹਾਨੂੰ ਦਿਖਾ ਦਿਆਂਗੇ ਜਿਹੜੇ ਸੰਦ ਸੰਦੇੜੇ ਤੁਸੀਂ ਇਮੇਜੀਨੇਸ਼ਨ ਹੀ ਨਹੀਂ ਕੀਤਾ ਹੋਊਗਾ, ਤੁਸੀਂ ਕਲਪਨਾ ਹੀ ਨਹੀਂ ਕੀਤੀ ਹੋਣੀ ਵੀ ਯਾਰ ਆਹ ਸੰਦ ਆਹ ਕੰਮ ਵੀ ਕਰ ਸਕਦਾ। ਪਹਿਲਾਂ ਮੋਟਾ ਜਿਹਾ ਹਿਸਾਬ ਦੇਖੋ ਵੀ ਆਹ ਪਾਵਰ ਟਿੱਲਰ, ਪਾਵਰ ਟਿੱਲਰ ਤੁਸੀਂ ਦੇਖੇ ਹੋਣਗੇ ਜਿਹੜੇ ਕੰਮ ਕਰਦੇ ਆ, ਪਰ ਇੰਨੇ ਫੰਕਸ਼ਨ ਇੰਨੇ ਨਹੀਂ ਦੇਖੇ ਹੋਣੇ ਯਾਰ। ਆਈਫੋਨ ਪੰਦਰਾਂ 'ਚ ਵੀ ਉਨੇ ਨਹੀਂ ਪਾਏ ਗਏ ਜਿੰਨੇ ਰਾਜੇ ਵਾਲਿਆਂ ਨੇ ਇਹਦੇ 'ਚ ਪਾਤੇ ਫੰਕਸ਼ਨ। ਆਹ ਦੇਖੋ, ਆਹ ਆ ਗਿਆ ਸਪਰੇਅ ਪੰਪ ਵਾਲਾ। ਤੇ ਆਹ ਜੁਗਾੜ ਸਭ ਤੋਂ ਕਮਾਲ ਆ ਯਾਰ, ਜੇ ਬਾਈ ਚਾਂਸ ਤੁਹਾਡੇ ਕਿੱਲੇ ਦੇ ਵਿੱਚ ਪਾਣੀ ਭਰ ਗਿਆ, ਪਾਣੀ ਪਾਉਣਾ ਵੇਲੇ ਕਵੇਲੇ ਤੁਸੀਂ ਪਾਣੀ ਲਾਉਣਾ ਵੀ ਆ ਬਾਣ ਨੂੰ, ਤਾਂ ਆਹ ਜਿਹੜਾ ਸੰਦ ਆ ਇਹ ਤੁਹਾਨੂੰ ਪਾਣੀ ਸੂਏ ਕੱਸੀ ਚੋਂ, ਛੱਪੜ ਚੋਂ, ਬਾਣ ਚੋਂ ਪਾਣੀ ਕੱਢਣ ਵਾਸਤੇ, ਬਾਣ 'ਚ ਪਾਣੀ ਪਾਉਣ ਵਾਸਤੇ ਵੀ ਕੰਮ ਦੇ ਸਕਦਾ। ਇਹ ਜਾਂਦਾ ਪੂਰਾ ਤੁਹਾਨੂੰ ਆਪਾਂ ਕਹਿ ਲਈਏ ਵੀ ਇੰਜਣ ਦਾ, ਮੋਟਰ ਦਾ, ਮੋਨੋ ਬਲਾਕ ਦਾ ਸਾਰਾ ਕੰਮ ਦੇਊਗਾ। ਬਾਕੀ ਅਟੈਚਮੈਂਟਾਂ ਆਹ ਦੇਖੋ ਸਾਰੀਆਂ, ਜਿਵੇਂ ਮੰਨ ਕੇ ਚੱਲੋ ਰੂਟਾਵੇਟਰ ਲੱਗਿਆ ਹੋਇਆ ਤੇ ਆਹ ਅਟੈਚਮੈਂਟਾਂ ਪਈਆਂ। ਆਪਾਂ ਗੱਲਬਾਤ ਕਰਦੇ ਆਂ ਬਾਈ ਦਾ, ਤੁਹਾਨੂੰ ਤੁਹਾਨੂੰ ਪਤਾ ਹੀ ਹੈ ਯਾਰ ਜਦੋਂ ਉਹਨੇ ਆਉਣਾ ਉਹਨੇ ਤਾਂ ਐ ਖੋਲ ਦੇਣਾ ਕੰਮ। ਬਾਈ ਆ ਜਾ ਕਰਾਂ, ਹੁਣ ਬਾਹਲਾ ਟਾਈਮ ਲਾ ਲਵਾਈਏ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਆਹ ਬਹੁਤ ਮਤਲਬ ਬਾਈ ਮੈਨੂੰ ਇੰਜਣ ਵੀ ਇੰਜਣ ਦਾ ਵੀ ਡਿਫਰੈਂਸ ਲੱਗਦਾ, ਇਹਦਾ ਫਰਕ ਲੱਗਦਾ, ਇੰਜਣ ਵੱਡਾ ਇਹ।
ਬਿਲਕੁਲ ਇਹਦਾ ਇੰਜਣ ਦਾ ਡਿਫਰੈਂਸ ਹੈ, ਪਰ ਇੰਜਣ ਪੌਣੇ ਅੱਠ ਪਾਵਰ ਦਾ ਹੀ ਹੈ, ਪਰ ਇਹਦੀ ਤਕਨੀਕ ਬਿਲਕੁਲ ਨਵੀਂ ਕਰ ਦਿੱਤੀ ਗਈ ਹੈ।
ਕਿਉਂ ਕਰਤੀ?
ਤਕਨੀਕ ਇਸ ਲਈ ਨਵੀਂ ਕਰ ਦਿੱਤੀ ਗਈ ਹੈ ਕਿਉਂਕਿ ਕਿਸਾਨ ਭਰਾ ਨੂੰ ਹਰ ਚੀਜ਼ ਦਾ ਤਰੀਕੇ ਨਾਲ ਕੰਮ ਕਰਨ ਦਾ ਲਾਹਾ ਲੈਣ ਦਾ ਅਸੀਂ ਇਸ ਨੂੰ ਉਸ ਤਰੀਕੇ ਨਾਲ ਬਣਾਇਆ। ਸਾਰਿਆਂ ਨਾਲੋਂ ਪਹਿਲਾਂ ਤੁਹਾਨੂੰ ਅਸੀਂ ਦਿਖਾਉਣੇ ਜਾਵਾਂਗੇ ਟਾਇਰ।
ਰੇਡੀਅਲ ਟਾਇਰ ਪਾ
ਰੇਡੀਅਲ ਟਾਇਰ ਬੜੇ ਪਾ ਦਿੱਤੇ ਨੇ ਤਾਂ ਕਿ ਕਿਸਾਨ ਜਦ ਕੋਈ ਵੀ ਪਿੱਛੇ ਆ ਜਿਹੜੀਆਂ ਪਈਆਂ ਅਟੈਚਮੈਂਟਾਂ ਚਲਾਵੇ ਤਾਂ ਕਿਤੇ ਟਾਇਰ ਸਲਿੱਪ ਨਾ ਕਰੇ, ਕਿਤੇ ਕੋਈ ਪਰੇਸ਼ਾਨੀ ਨਾ ਆਵੇ ਤੇ ਕਿਸੇ ਵੀ ਗਿੱਲੀ ਜਗ੍ਹਾ ਤੋਂ ਜਾਂ ਚੀਕਣੀ ਮਿੱਟੀ ਦੇ ਵਿੱਚ ਦੀ ਟਾਇਰ ਸਲਿੱਪ ਕਰੇ ਤੋਂ ਬਿਨਾ ਕੰਮ ਪ੍ਰੋਪਰ ਕਰ ਸਕੇ।
ਹੂੰ
ਉਸ ਤੋਂ ਬਾਅਦ ਗੱਲ ਕਰਦੇ ਆਪਾਂ ਇੰਜਣ ਦੀ। ਤੁਸੀਂ ਇੰਜਣ ਬਾਰੇ ਪੁੱਛਿਆ ਕਿਉਂ ਚੇਂਜ ਕਰਤਾ। ਇੰਜਣ ਇਸ ਲਈ ਚੇਂਜ ਕਰਤਾ ਕਿਉਂਕਿ ਪਹਿਲਾਂ ਇਹ ਜਿਹੜੇ ਪ੍ਰੋਡਕਟ ਜਾਂਦੇ ਸੀ ਸਿਰਫ ਔਰ ਸਿਰਫ ਪੰਜਾਬ ਤੋਂ ਬਾਹਰ ਜਾਂਦੇ ਸੀ। ਤੁਹਾਡੇ ਨਾਲ ਮੈਂ ਇੱਕ ਵੀਡੀਓ ਬਣਾਈ ਸੀ ਪਾਵਰ ਟਿੱਲਰ ਦੀ, ਉਸ ਤੋਂ ਬਾਅਦ ਪੰਜਾਬ ਦੇ ਵਿੱਚ ਇਹ ਪ੍ਰੋਡਕਟ ਬਹੁਤ ਜਾਣ ਲੱਗ ਗਏ ਆ।
ਜੀ।
ਪੰਜਾਬ ਦੇ ਕਿਸਾਨਾਂ ਦੀ ਡਿਮਾਂਡ ਇਹ ਸੀ ਵੀ ਸਾਡਾ ਇੰਜਣ ਪਹਿਲੀ ਰੱਸੀ ਸਟਾਰਟ ਹੋਣਾ ਚਾਹੀਦਾ, ਇੰਧਣ ਦੀ ਖਪਤ, ਡੀਜ਼ਲ ਪੈਟਰੋਲ ਦੀ ਖਪਤ ਬਹੁਤ ਘੱਟ ਹੋਣੀ ਚਾਹੀਦੀ ਹੈ ਔਰ ਇਹ ਪੂਰਾ ਲਾਹੇਦਾਇਕ ਤੇ ਪੂਰਾ ਕੰਮ ਹੋਣਾ ਚਾਹੀਦਾ ਜਿਵੇਂ ਕਿ ਹੁਣ ਮੂਹਰੇ ਆਹ ਆਪਣੇ ਕਣਕ ਲੱਗੀ ਹੈ, ਸੁਪਰ ਸੀਡਰ ਨਾਲ ਬੀਜੀ ਗਈ ਹੈ, ਉੱਥੇ ਸਪਰੇਹਾਂ ਦੀ ਲੋੜ ਪੈਂਦੀ ਹੈ, ਤਾਂ ਅਸੀਂ ਇਹਦੇ ਨਾਲ ਸਪਰੇਅ ਪੰਪ ਵੀ ਫਿੱਟ ਕਰ ਦਿੱਤਾ।
ਜੀ।
ਔਰ ਤੀਸਰਾ ਇਹਨੂੰ ਚਲਾਉਣ ਲਈ ਅਸੀਂ ਇੱਕ ਸਿਸਟਮ ਇਹੋ ਜਿਹਾ ਬਣਾ ਦਿੱਤਾ, ਇਹਦੇ ਵਿੱਚ ਗੇਅਰ ਅਸੀਂ ਚਾਰ ਲਾਤੇ।
ਹੂੰ
ਆਮ ਤੌਰ ਤੇ ਚਾਰ ਗੇਅਰ ਕਿਸੇ 'ਚ ਨਹੀਂ ਲੱਗਦੇ, ਸਪੈਸ਼ਲ ਚਾਰ ਗੇਅਰ ਲਾਏ ਨੇ। ਤਿੰਨ ਅਸੀਂ ਇਹਨੂੰ ਅੱਗੇ ਵਾਲੇ ਗੇਅਰ ਪਾਤੇ, ਇੱਕ ਇਹਨੂੰ ਅਸੀਂ ਬੈਕ ਵਾਲਾ ਗੇਅਰ ਪਾਤਾ।
ਬੈਕ ਵਾਲਾ ਗੇਅਰ ਲਾ।
ਔਰ ਇਹਦੇ ਵਿੱਚ ਗੇਅਰ ਵੀ ਇਸ ਤਰੀਕੇ ਦਾ ਡਿਜ਼ਾਈਨ ਕੀਤਾ ਹੈ ਔਰ ਇਹਦਾ ਜਿਹੜਾ ਹੈਂਡਲ ਆ ਉਹ ਵੀ ਇਸ ਤਰੀਕੇ ਦਾ ਡਿਜ਼ਾਈਨ ਕੀਤਾ, ਕੋਈ ਵੀ ਇਹਦੇ ਵਿੱਚ ਵਾਈਬ੍ਰੇਸ਼ਨ ਮਹਿਸੂਸ ਨਹੀਂ ਹੋਊਗੀ।
ਇਸ ਤਰੀਕੇ ਦਾ ਚੱਲੂਗਾ ਜਿਸ ਤਰੀਕੇ ਨਾਲ ਕਿਸਾਨ ਦੀਆਂ ਨਾ ਬਾਹਾਂ ਦੁਖਣਗੀਆਂ, ਨਾ ਉਹਨੂੰ ਕੋਈ ਪਰੇਸ਼ਾਨੀ ਆਊਗੀ, ਉਹਨੂੰ ਕੰਮ ਕਰਨ ਦੇ ਵਿੱਚ ਆਨੰਦ ਆਊਗਾ।
ਆਨੰਦ ਆਊਗਾ, ਸਵਾਦ ਆਊਗਾ। ਮਤਲਬ ਸਵਾਦ ਨੂੰ ਧਿਆਨ 'ਚ ਰੱਖਿਆ ਇਸ ਵਾਰ ਸਪੈਸ਼ਲ।
ਬਿਲਕੁਲ।
ਹਾਂ, ਇਦੋਂ ਗਾਹਾਂ ਆ ਆ ਗਿਆ ਬਾਈ ਆ। ਫਿਰ ਮੈਂ ਵੈਸੇ ਤਾਂ ਮੋਟਾ ਜਿਹਾ ਦੱਸਤਾ ਵੀ ਜੇ ਪਾਣੀ ਬਾਣ ਚ ਪਾਉਣਾ ਚਾਹੇ ਕੱਢਣਾ, ਇਹ ਇਹਦੇ ਲਈ ਉਹ ਕੀਤਾ।
ਜੀ ਦੇਖੋ
ਇਹ ਤਾਂ ਮੈਂ ਤਾਂ ਫਾਇਰ ਬ੍ਰਿਗੇਡ ਦਾ ਕੰਮ ਵੀ ਦੇਊਗਾ ਇਹ।
ਦੇਖੋ ਇਹ ਹਰ ਕੰਮ ਦੇ ਲਈ ਯੂਜ਼ ਆਉਂਦਾ। ਕੱਲ੍ਹ ਨੂੰ ਆਪਣੇ ਵਾਹਨ ਦੇ ਵਿੱਚ ਪਾਣੀ ਭਰ ਗਿਆ, ਇਹਨੂੰ ਵਾਟਰ ਪੰਪ ਅਸੀਂ ਦੋ ਇੰਚੀ ਦਾ ਲਾਤਾ, ਕਿਸਾਨ ਤਿੰਨ ਇੰਚੀ ਦਾ ਕਹੂ, ਅਸੀਂ ਤਿੰਨ ਇੰਚੀ ਵੀ ਲਾ ਕੇ ਦੇਵਾਂਗੇ।
ਹੂੰ ਹੂੰ
ਵਾਹਨ ਚੋਂ ਪਾਣੀ ਕੱਢਣ ਦੇ ਕੰਮ ਆਊ। ਮੰਨ ਲਓ ਕੋਈ ਛੋਟਾ ਖੇਤ ਹੈ, ਉੱਥੇ ਪਾਣੀ ਜਾਣ ਦਾ ਕੋਈ ਸਾਧਨ ਨਹੀਂ ਹੈਗਾ, ਉੱਥੋਂ ਆਪਾਂ ਪਾਣੀ ਚੱਕਿਆ ਪੈਪ ਨਾਲ, ਇਹਨੂੰ ਲਿਜਾ ਆਪਾਂ ਇੱਕ ਹਜ਼ਾਰ ਫੁੱਟ ਤੱਕ ਸਕਦੇ ਹਾਂ।
ਜੀ। ਹੂੰ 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 ਅੱਛਾ ਅੱਛਾ ਅੱਛਾ, ਆਹ ਪੈਪ ਥਰੂ ਹੂੰ
ਇਹ ਪੈਪ ਦੇ ਥਰੂ ਇੱਕ ਹਜ਼ਾਰ ਫੁੱਟ ਤੱਕ ਆਪਾਂ ਇਹਨੂੰ ਪਾਣੀ ਨੂੰ ਲੈ ਸਕਦੇ ਹਾਂ।
ਕਣਕਾਂ ਕੁਣਕਾਂ ਮੌਕੇ ਫਾਇਰ ਬ੍ਰਿਗੇਡ ਦਾ ਕੰਮ ਵੀ ਦੇ ਸਕਦਾ ਹੈ, ਹਾਂ
ਹਰ ਚੀਜ਼ ਦਾ ਕੰਮ ਦਊਗਾ, ਫਾਇਰ ਬ੍ਰਿਗੇਡ ਦਾ ਵੀ ਕੰਮ ਦਊਗਾ, ਪਾਣੀ ਕੱਢਣ ਦੇ ਵੀ ਕੰਮ ਆਊਗਾ ਤੇ ਪਾਣੀ ਦੇਣ ਦੇ ਵੀ ਕੰਮ ਆਊ।
ਦੇਣ ਦੇ ਵੀ ਕੰਮ ਆਊਗਾ, ਦੋਨੇ ਪਾਸੇ ਕੰਮ ਆਊਗਾ ਇਹ। ਬਈ ਬਾਈ ਚਾਂਸ ਰੱਬ ਨਾ ਕਰੇ ਕੋਈ ਨਹਿਰ ਸੂਏ ਦੇ ਨੇੜੇ ਕੋਈ ਅੱਗ ਉੱਗ ਦਾ ਸਾਧਨ ਹੋਵੇ, ਉੱਥੇ ਬੁਝਾਈ ਵੀ ਜਾ ਸਕਦੀ ਹੈ ਇਸੇ ਨਾਲ ਹੀ।
ਬੁਝਾਈ ਵੀ ਜਾ ਸਕਦੇ ਆ। ਮੰਨ ਲਓ ਕਿਸੇ ਦਾ ਸੂਆ ਨੇੜੇ ਪੈਂਦਾ, ਨਹਿਰ ਨੇੜੇ ਪੈਂਦੀ ਹੈ, ਆਪਾਂ ਨੂੰ ਪਾਣੀ ਦੀ ਜ਼ਰੂਰਤ ਹੈ, ਲਾਈਟ ਨਹੀਂ ਹੈਗੀ, ਤਾਂ ਆਪਾਂ ਉਹ ਸੂਏ ਦੇ ਵਿੱਚ ਇਹਦੀ ਇੱਕ ਪੈਪ ਸਿੱਟ ਕੇ ਦੂਜੀ ਪੈਪ ਖੱਤੇ ਦੇ ਵਿੱਚ ਪਾ ਦਿਆਂਗੇ, ਜਿੰਨਾ ਮਰਜ਼ੀ ਪਾਣੀ ਆਪਾਂ ਲੈ ਸਕਦੇ ਹਾਂ ਜੀ।
ਜਾਂ ਕਈ ਬਾਣਾਂ ਨੂੰ ਪਾਣੀ ਆਪਾਂ ਚੱਕ ਕੇ ਲੱਗਦਾ ਹੁੰਦਾ, ਕੱਸੀ ਵਾਲਾ ਪਾਣੀ ਨੇੜੇ ਆਉਂਦਾ ਹੁੰਦਾ, ਜਾਂ ਕਈਆਂ ਦੇ ਡੈਮ ਬਣਾਏ ਹੋਏ ਆ, ਡੈਮਾਂ 'ਚੋਂ ਪਾਣੀ ਚੱਕਣਾ, ਤਾਂ ਡੈਮਾਂ ਦੇ ਵਿੱਚ ਬੰਦਾ ਕੱਸੀ ਦਾ ਪਾਣੀ ਪਾ ਲੈਂਦਾ, ਉਦੋਂ ਬਾਅਦ ਚੱਕ ਕੇ ਲਾਉਣਾ, ਤਾਂ ਇਹ ਕੰਮ ਦੇਊਗਾ ਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਉਸ ਤੋਂ ਬਾਅਦ ਇਹਨੂੰ ਆਪਾਂ ਨੇ ਆ ਰੋਟਾਵੇਟਰ ਲਗਾਇਆ। ਰੋਟਾਵੇਟਰ ਵੀ ਇਸ ਤਰੀਕੇ ਦਾ ਲਗਾਇਆ, ਇਹਦੇ ਨਾਲ ਆਪਾਂ ਬਾਰਾਂ ਇੰਚ, ਜਿਵੇਂ ਕਿ ਅੱਜ ਕੱਲ ਸਬਜ਼ੀਆਂ ਲੱਗ ਰਹੀਆਂ ਨੇ, ਗੋਭੀ ਲੱਗ ਗਈ, ਸਰੋਂ ਲੱਗ ਗਈ, ਉਹਦੇ ਵਿੱਚ ਕਈਆਂ ਦੇ ਪੰਦਰਾਂ ਇੰਚ ਦਾ ਡਿਸਟੈਂਸ ਹੈ। ਆਪਾਂ ਨੇ ਬਲੇਡ ਉਸ ਤਰੀਕੇ ਦੇ ਬਣਾਤੇ ਬਾਰਾਂ ਇੰਚ, ਪੰਦਰਾਂ ਇੰਚ, ਅਠਾਰਾਂ ਇੰਚ, ਚੌਵੀ ਇੰਚ, ਛੱਤੀ ਇੰਚ, ਬਿਆਲੀ ਇੰਚ, ਅੜਤਾਲੀ ਇੰਚ। ਇੱਕ ਪਿੰਨ ਕੱਢਣੀ ਹੈ, ਆਪਾਂ ਜਿੰਨਾ ਮਰਜ਼ੀ ਇਹਨੂੰ ਚੌੜਾ ਕਰ ਸਕਦੇ ਹਾਂ, ਜਿੰਨਾ ਮਰਜ਼ੀ ਇਹਨੂੰ ਤੰਗ ਕਰ ਸਕਦੇ ਹਾਂ।
ਕਰ ਸਕਦੇ ਆ। ਤੇ ਇਹ ਇਹ ਵੀ ਮਤਲਬ ਅਟੈਚਮੈਂਟਾਂ ਸਾਰੀਆਂ ਆ, ਮਤਲਬ ਅਸੀਂ ਅਲੱਗ-ਅਲੱਗ ਨਹੀਂ ਦਿਖਾ ਰਹੇ, ਇਹ ਜੇ ਇੱਕ ਆ ਦਿਖਾਤਾ ਤਾਂ ਇਹਦੇ ਨਾਲ ਹੀ ਤੁਸੀਂ ਸਾਰੀਆਂ ਅਟੈਚਮੈਂਟਾਂ ਵੀ ਖਰੀਦ ਸਕਦੇ ਆ
ਬਿਲਕੁਲ। ਅੱਗੇ ਪਈਆਂ ਆਪਣੇ ਕੋਲੇ ਕਮ ਸੇ ਕਮ ਪੈਂਤੀ ਅਟੈਚਮੈਂਟਾਂ ਪਈਆਂ ਨੇ।
ਜੀ।
ਹਰ ਕਿਸਮ ਦੀ ਅਟੈਚਮੈਂਟ ਇਹ ਛੋਟੇ ਪਾਵਰ ਟਿੱਲਰ ਦੇ ਨਾਲ ਚੱਲੂਗੀ। ਇਹਦਾ ਟਾਇਰਾਂ ਦਾ ਡਿਜ਼ਾਈਨ ਸਪੈਸ਼ਲ ਡਿਜ਼ਾਈਨ ਕਰਤਾ, ਇਹਦੀ ਲਾਈਟ ਸਪੈਸ਼ਲ ਡਿਜ਼ਾਈਨ ਕਰਤੀ, ਇਹਦਾ ਇੰਜਨ ਸਪੈਸ਼ਲ ਡਿਜ਼ਾਈਨ ਕਰਤਾ, ਇਹਦਾ ਗੀਅਰ ਸਪੈਸ਼ਲ ਡਿਜ਼ਾਈਨ ਕਰਤਾ।
ਹਾਂ, ਤੇ ਪਰ ਜੇ ਕੋਈ ਕਿਸਾਨ ਕਹੂਗਾ, ਡਿਮਾਂਡ ਕਰੂਗਾ, ਉਹ ਕੰਪਨੀ ਤਿਆਰ ਖੜੀ ਹੈ ਵੈਸੇ।
ਕਿਸਾਨ ਲਈ ਕੰਪਨੀ ਹਮੇਸ਼ਾ ਤਿਆਰ ਖੜੀ ਹੈ। ਕਿਸਾਨ ਕੱਲ੍ਹ ਨੂੰ ਕਹਿ ਦੇਵੇ ਵੀ ਸਾਨੂੰ ਇਹਦੇ ਵਿੱਚ ਆਹ ਮੋਡੀਫਿਕੇਸ਼ਨ ਚਾਹੀਦੀ ਹੈ, ਕੰਪਨੀ ਹਰ ਟਾਈਮ ਮੋਡੀਫਿਕੇਸ਼ਨ ਲਈ ਪਹਿਲਾਂ ਤਿਆਰ ਹੈ, ਕਿਉਂਕਿ ਕਿਸਾਨ ਦੀ ਸੁਣਨੀ ਹੈ, ਕਿਉਂਕਿ ਇਹ ਕੰਪਨੀ ਹੀ ਕਿਸਾਨਾਂ ਦੀ ਹੈ।
ਹੂੰ ਕਿਸਾਨਾਂ ਦੀ ਆ, ਕਿਸਾਨਾਂ ਵਾਸਤੇ ਆ, ਕਿਸਾਨਾਂ ਦੀ ਆ। ਤੇ ਆ ਆ ਕੀ ਬਣਿਆ? ਆ ਆ ਆ ਕੀ ਬਣਾਇਆ? ਆਹ ਆਲੂ ਪੱਟਣ ਵਾਸਤੇ ਆ
ਨਹੀਂ, ਇਹਦੇ ਨਾਲ ਆਲੂ ਵੀ ਵੈਸੇ ਪੱਟ ਸਕਦੇ ਆ।
ਜੀ।
ਇਹਨੂੰ ਆਪਾਂ ਵੱਖਰ ਕਹਿੰਦੇ ਆ।
ਜੀ।
ਮੰਨ ਲਓ ਆਪਾਂ ਜ਼ਮੀਨ ਵਾਹਲੀ, ਉਹਦੇ ਵਿੱਚ ਬਹੁਤ ਬੜੇ ਬੜੇ ਕੱਖ ਨੇ, ਉਹ ਕੱਖਾਂ ਦੀਆਂ ਜੜਾਂ ਨਹੀਂ ਬਾਹਰ ਆਉਂਦੀਆਂ।
ਹੂੰ ਹੂੰ
ਆਪਾਂ ਇਹਨੂੰ ਰੋਟਾਵੇਟਰ ਦੇ ਪਿੱਛੇ ਲਾਵਾਂਗੇ ਤੇ ਚਲਾਵਾਂਗੇ, ਪੂਰੀ ਦੀਆਂ ਪੂਰੀਆਂ ਜੜਾਂ ਇਹ ਬਾਹਰ ਕੱਢ ਦੂਗਾ, ਉੱਥੇ ਦੁਬਾਰੇ ਕੱਖ ਗਿੰਦਾ ਨਹੀਂ ਹੋਊਗਾ।
ਅੱਛਾ, ਤੇ ਮੇਰੇ ਹਿਸਾਬ ਨਾਲ ਤਾਂ ਜੇ ਕਿਤੇ ਯਾਰ ਥੋੜੇ ਬੀਜਣ ਵਾਲੇ ਬੰਦੇ ਨੇ ਆਲੂ ਪੱਟਣੇ, ਆਲੂ ਵੀ ਪੱਟੂਗਾ ਪ੍ਰੀਤ ਇਹ, ਉਵੇਂ ਹੀ ਆ ਇਹ, ਐ ਥੱਲੇ ਦੀ ਲੰਘੀ ਜਾਊਗਾ।
ਹਰ ਚੀਜ਼ ਜੀ, ਹਰ ਚੀਜ਼।
ਹੂੰ ਤੇ ਆਹ ਜਿੰਦਰਾ ਜੇ ਵੱਟਾਂ ਪਾਉਣੀਆਂ,
ਇਹ ਜਿੰਦਰਾ ਵੱਟਾਂ ਪਾਉਣ ਵਾਲਾ ਜੀ।
ਤੇ ਆਹ ਤਾਂ ਜਿੰਦਰਾ, ਉਹ ਜਿੰਦਰਾ ਤੇ ਆਹ ਚੰਦਰਾ। ਆਪਾਂ ਇਹ ਕਹਦੇ ਇਹ ਟੁੱਟ ਪੈਣਾ, ਜੇ ਅੰਦਰ ਨੂੰ ਸਿੱਟਣੀਆਂ ਤਾਂ ਅੰਦਰ ਨੂੰ ਸਿੱਟਦਾ, ਜੇ ਬਾਹਰ ਨੂੰ ਸਿੱਟਣੀਆਂ ਤਾਂ ਬਾਹਰ ਨੂੰ ਸਿੱਟਦਾ।
ਬਿਲਕੁਲ ਠੀਕ ਹੈ, ਸਹੀ ਪਛਾਣਿਆ। ਜੇ ਆਪਾਂ ਮਿੱਟੀ ਅੰਦਰ ਲਾਉਣੀ ਆ ਤਾਂ ਅੰਦਰ ਲੱਗੂਗੀ। ਹੁਣ ਜਿਵੇਂ ਮੂਹਰੇ ਗੰਨਾ ਵੀ ਲੱਗਣਾ, ਬਾਹਰ ਮਿੱਟੀ ਲਾਉਣੀ ਆ, ਹਲਦੀ ਤੇ ਮਿੱਟੀ ਲਾਉਣੀ ਆ, ਕਿਸੇ ਵੀ ਚੀਜ਼ ਦੇ ਉੱਤੇ ਮਿੱਟੀ ਲਾਉਣੀ ਹੈ, ਕਿਸੇ ਵੀ ਸਬਜ਼ੀ ਤੇ ਮਿੱਟੀ ਲਾਉਣੀ ਹੈ ਤੇ ਬਾਹਰ ਵੀ ਮਿੱਟੀ ਲਾਊਗਾ।
ਤੇ ਆ ਆ ਆ ਕੀ ਆ, ਆ ਕੀ ਆ? ਆਹਾ।
ਇਹ ਇੱਥੇ ਪੰਜਾਬ ਦੇ ਵਿੱਚ ਵੀ ਜਿਵੇਂ ਹਿਮਾਚਲ ਹੈ, ਆਪਣਾ ਜੰਮੂ ਕਸ਼ਮੀਰ ਹੈ, ਹੋਰ ਹੈ, ਉੱਥੇ ਕਈ ਤਰੀਕੇ ਦੇ ਪੱਥਰ ਆ ਜਾਂਦੇ ਨੇ। ਆਪਣੇ ਵੀ ਉਰੇ ਇਹੋ ਜਿਹੀਆਂ ਜ਼ਮੀਨਾਂ ਨੇ ਜਿਨ੍ਹਾਂ ਦੇ ਥੱਲੇ ਪੱਥਰ ਨੇ, ਤਾਂ ਉੱਥੇ ਇਹ ਕਿੰਗਰੀਆਂ ਇਹਨੂੰ ਕਹਿੰਦੇ ਆ ਆਪਾਂ, ਸਟੋਨ ਰਿਮੂਵਰ ਵੀ ਕਹਿ ਦਿੰਦੇ ਆ। ਜਦ ਇਹ ਚੱਲਦੇ ਨੇ ਤਾਂ ਅੰਦਰੋਂ ਜਿਹੜਾ ਪੱਥਰ ਹੈ ਬਿਨਾਂ ਬਲੇਡ ਟੁੱਟੇ, ਬਿਨਾਂ ਕੋਈ ਤਾਕਤ ਲਾਏ, ਸਾਰਾ ਇਹ ਬਾਹਰ ਕੱਢ ਦਿੰਦਾ ਤੇ ਉਹਨੂੰ ਸਹੀ ਕੰਮ ਕਰਕੇ ਦਿੰਦਾ।
ਲਓ ਵੀ ਇਹ ਪ੍ਰੀਤ ਪੱਥਰ ਵਾਸਤੇ ਆ ਸਪੈਸ਼ਲ, ਪਥਰੀਲੀਆਂ ਜ਼ਮੀਨਾਂ ਵਾਸਤੇ। ਆਹ ਦੋ ਤਰ੍ਹਾਂ ਦੇ ਕਿ ਇੱਕੋ ਹੀ ਆ ਬਾਈ ਆਹ?
ਇਹ ਜੀ ਦੋ ਤਰੀਕੇ ਦੇ ਬਣਾਏ ਨੇ। ਇਹ ਤਿੰਨ ਫਾਲੀਆਂ ਵਾਲਾ ਕਲਟੀਵੇਟਰ ਹੈ ਔਰ ਇਹ ਪੰਜ ਫਾਲੀਆਂ ਵਾਲਾ ਕਲਟੀਵੇਟਰ ਹੈ। ਕਿਸਾਨ ਦੀ ਜ਼ਰੂਰਤ ਦੇ ਮੁਤਾਬਕ ਆਪਾਂ ਕਲਟੀਵੇਟਰ ਬਣਾਇਆ। ਇਹਨੂੰ ਆਪਾਂ ਚੌੜਾ ਵੀ ਕਰ ਸਕਦੇ ਹਾਂ, ਇਹਨੂੰ ਆਪਾਂ ਤੰਗ ਵੀ ਕਰ ਸਕਦੇ ਹਾਂ, ਇਹਦੀ ਐਡਜਸਟਮੈਂਟ ਬਣਾਈ ਹੋਈ ਹੈ।
ਤੇ ਆ ਆ ਟਾਇਰ ਆ ਲੋਹੇ ਦੇ ਕਾਹਤੋਂ ਬਣਾਦੇ ਬਾਈ?
ਲੋਹੇ ਦੇ ਟਾਇਰ ਇਸ ਕਰਕੇ ਬਣਾਏ ਨੇ ਜੀ, ਕਈ ਜਗ੍ਹਾ ਤੇ ਕਿਸਾਨ ਕਹਿੰਦੇ ਨੇ ਵੀ ਸਾਡੀ ਜਗ੍ਹਾ ਇਹੋ ਜਿਹੀ ਆ ਵੀ ਉੱਥੇ ਤਾਂ ਲਬੜ ਦਾ ਟਾਇਰ ਸਲਿੱਪ ਮਾਰੂਗਾ ਹੀ ਮਾਰੂਗਾ।
ਹੂੰ
ਪਰ ਮੈਂ ਇਸ ਵਾਰ ਟਾਇਰ ਇਸ ਤਰੀਕੇ ਦਾ ਬਣਾਇਆ, ਹਾਥੀ ਦੇ ਪੈਰ ਜਿਹੋ ਜਿਹਾ ਟਾਇਰ ਹੈ, ਸਲਿੱਪ ਨਹੀਂ ਮਾਰੂਗਾ। ਪਰ ਕਿਸਾਨ ਦੀ ਰਿਕੁਆਇਰਮੈਂਟ ਦੇ ਮੁਤਾਬਕ ਸਾਨੂੰ ਇਹ ਵੀ ਟਾਇਰ ਬਣਾਉਣੇ ਪੈਂਦੇ ਨੇ। ਉਹ ਜੇ ਕਹਿਣ ਵੀ ਸਲਿੱਪ ਮਾਰਦਾ, ਕੋਈ ਗੱਲ ਨਹੀਂ, ਅਸੀਂ ਆਹ ਵੀ ਲੋਹੇ ਦੇ ਟਾਇਰ ਉਹਨਾਂ ਨੂੰ ਪ੍ਰੋਵਾਈਡ ਕਰਵਾਵਾਂਗੇ।
ਹੈਗੇ ਆ। ਹੁਣ ਆਪਾਂ ਇਹਦੀ ਥੋੜੀ ਪਾਵਰ ਤੇ ਗੱਲ ਕਰ ਲਈਏ। ਇਹਦੇ ਇਹ ਹੈਗੇ ਆ ਪੈਟਰੋਲ ਤੇ ਡੀਜ਼ਲ ਦੋਨਾਂ ਵਰਜਨ ਦੇ ਵਿੱਚ, ਇਹ ਕੱਲਾ ਪੈਟਰੋਲ ਹੀ ਆ।
ਇਹ ਇਕੱਲਾ ਹੀ ਪੈਟਰੋਲ ਹੈ ਜੀ, ਇੱਕੋ ਹੀ ਮਾਡਲ ਹੈ, ਆਰ ਇੱਕ ਸੌ ਸਤਾਰਾਂ ਪੌਣੇ ਅੱਠ H P turbo Italian series ਦਾ, ਬਿਲਕੁਲ ਨਈ ਤਕਨੀਕ ਦਾ ਬਣਿਆ ਹੋਇਆ।
ਇਹ ਇਹਦੇ ਚ ਦੋ ਮਾਡਲ ਆ ਗਏ, ਇੱਕ ਸੈਲਫ ਵਾਲਾ, ਇੱਕ ਬਿਨਾਂ ਸੈਲਫ ਵਾਲਾ।
ਇੱਕ ਸੈਲਫ ਵਾਲਾ, ਇੱਕ ਬਿਨਾਂ ਸੈਲਫ ਵਾਲਾ।
ਬਿਨਾਂ ਸੈਲਫ ਵਾਲਾ। ਤੇ ਜਦੋਂ ਅਗਲਾ ਆਪਣੀ ਮਰਜ਼ੀ ਨਾਲ ਅਟੈਚਮੈਂਟ ਲਵੇ ਜਾਂ ਤੁਸੀਂ ਆਪਦੀ ਮਰਜ਼ੀ ਨਾਲ ਅਟੈਚਮੈਂਟ ਦਿੰਦੇ ਆ ਕਿ ਭਾਈ ਅਸੀਂ ਤਾਂ ਆਹ ਹੀ ਦੇਣੀ ਆ, ਨਾਲ ਬਾਕੀ ਦੀ ਖਰੀਦਣੀ ਪਊਗੀ?
ਅਸੀਂ ਅਟੈਚਮੈਂਟ ਨਾਲ ਵੀ ਦਿੰਨੇ ਆ।
ਜੀ।
ਜੇ ਕਿਸਾਨ ਨੂੰ ਉਹ ਅਟੈਚਮੈਂਟ ਪਸੰਦ ਨਹੀਂ ਹੈਗੀ, ਅਸੀਂ ਉਨੇ ਪੈਸੇ ਅਟੈਚਮੈਂਟ ਦੇ ਕੱਟ ਦਿਆਂਗੇ ਤੇ ਉਹ ਦੂਸਰੀ ਅਟੈਚਮੈਂਟ ਕੋਈ ਵੀ ਲੈਣਾ ਚਾਹੂਗਾ ਉਹਦੇ ਵਿੱਚ ਉਹਨੂੰ ਐਡਜਸਟ ਕਰ ਦਿਆਂਗੇ।
ਐਡਜਸਟ ਕਰ ਦਿਆਂਗੇ, ਮਤਲਬ ਜਿਹੜੀ ਉਹ ਅਟੈਚਮੈਂਟ ਲੈਣੀ ਚਾਹੁੰਦਾ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਇਹਦੀ ਗਾਰੰਟੀ?
ਇੱਕ ਸਾਲ ਦੀ ਗਾਰੰਟੀ ਹੈ। ਪੂਰੇ ਪੰਜਾਬ ਦੇ ਕਿਸਾਨਾਂ ਨੂੰ ਪਹਿਲਾਂ ਹੀ ਪਤਾ ਹੈ, ਅੱਜ ਦੁਬਾਰੇ ਫੇਰ ਦੁਹਰਾਉਣ ਲੱਗੇ ਆ, ਇੱਕ ਸਾਲ ਦੀ ਮਸ਼ੀਨ ਦੀ ਪੂਰੀ ਗਾਰੰਟੀ ਰਹੇਗੀ, ਟਾਇਰ ਤੱਕ ਗਾਰੰਟੀ ਰਹੂਗੀ, ਬਲੇਡ ਤੱਕ ਗਾਰੰਟੀ ਰਹੂਗੀ। ਕੁਝ ਵੀ ਟੁੱਟ ਗਿਆ ਫੁੱਟ ਗਿਆ, ਕਿਸਾਨ ਭਰਾ ਦੀ ਗਲਤੀ ਨਾਲ ਵੀ ਟੁੱਟ ਗਿਆ, ਤਾਂ ਉਹ ਸਮਾਨ ਫ੍ਰੀ ਆਫ ਕਾਸਟ ਮਸ਼ੀਨ ਦਾ ਕਿਸਾਨ ਭਰਾ ਦੇ ਘਰੇ ਪਹੁੰਚੂਗਾ। ਸਿਰਫ ਬਿੱਲ ਦੀ ਫੋਟੋ ਔਰ ਸਮਾਨ ਦੀ ਫੋਟੋ ਸਾਨੂੰ WhatsApp ਤੇ ਭੇਜਣੀ ਹੈ, ਨਾਲ ਦੀ ਨਾਲ ਉਹ ਕੋਰੀਅਰ ਹੋ ਕੇ ਕਿਸਾਨ ਦੇ ਘਰੇ ਚਲਿਆ ਜਾਊਗਾ।
ਅੱਛਾ, ਟਾਇਰ ਟਾਇਰ ਦੀ ਵੀ ਜ਼ਿੰਮੇਵਾਰੀ ਰਹੂਗੀ?
ਜਦ ਆਪਾਂ ਗਰੰਟੀ ਕਰੇ ਲਈ ਬਾਈ ਜੀ ਲੋਪੋ ਵਾਲਿਓ, ਫਿਰ ਟਾਇਰ ਦੀ ਵੀ ਗਰੰਟੀ ਰਹੂਗੀ।
ਟਾਇਰ ਤਾਂ ਅਗਲਾ ਕਹੀ ਨਾ ਵੜ ਦੂੰ। ਹੂੰ ਦੇਖ ਲੈ, ਹੁਣ ਤਾਂ ਮੈਂ ਵੀਡੀਓ ਹੁਣ ਤਾਂ ਮੈਂ ਕੱਟ ਦੂੰਗਾ ਵਿੱਚੋਂ ਵੀਡੀਓ।
ਕਾਹਦੇ ਵਾਸਤੇ ਕੱਟਣੀ ਹੈ ਜੀ, ਜਦ ਗਰੰਟੀ ਆ ਤਾਂ ਗਰੰਟੀ ਹੀ ਰਹੂਗੀ ਬਾਈ ਜੀ।
ਦੇਖ ਲਾ ਹੁਣ ਹੁਣ ਹਜੇ ਹਜੇ ਤੇਰੇ ਕੋਲੇ ਮੌਕਾ, ਹਜੇ ਤੈਨੂੰ ਮੈਂ ਪੰਜ ਮਿੰਟ ਹੋਰ ਦਿੱਤੇ, ਜਿਵੇਂ ਤੂੰ ਬਿਹਾਰ ਚ ਆਖਿਆ ਸੀ ਉਵੇਂ ਪੰਜ ਮਿੰਟ ਤੈਨੂੰ ਹੋਰ ਦਿੱਤੇ।
ਮੈਂ ਚਾਹੇ ਬਿਹਾਰ ਜਾਵਾਂ, ਚਾਹੇ ਰਾਜਸਥਾਨ ਜਾਵਾਂ, ਚਾਹੇ ਮਹਾਰਾਸ਼ਟਰ 'ਚ ਜਾ ਕੇ ਵੀਡੀਓ ਬਣਾਵਾਂ, ਜਿਹੜੇ ਅਲਫਾਜ਼ ਇੱਕ ਵਾਰੀ ਕੱਢਤੇ ਉਹ ਕਦੇ ਕਟਾਏ ਨਹੀਂ ਹੈਗੇ, ਕਿਉਂਕਿ ਆਪਾਂ ਜ਼ਬਾਨ ਦੇ ਬੜੇ ਪੱਕੇ ਆ।
ਹੁਣ ਆਪਾਂ ਰੇਟ ਵੀ ਦੱਸਣੇ ਆ ਇਹਨਾਂ ਦੇ,
ਬਿਲਕੁਲ ਰੇਟ ਵੀ ਦੱਸਣੇ ਚਾਹੀਦੇ ਨੇ ਜੀ,
ਰੇਟ ਵੀ ਦੱਸਣੇ। ਤੇ ਨਵਾਂ ਸਾਲ ਆ ਗਿਆ, ਹੁਣੇ ਹੀ ਮੇਰੀ ਗੱਲ ਧਿਆਨ ਨਾਲ ਸੁਣ ਲਾ ਭਰਾ ਬਣ ਕੇ, ਨਵੇਂ ਸਾਲ ਤੇ ਆਪਾਂ ਕਿਸਾਨਾਂ ਨੂੰ ਕੋਈ ਆਫਰ ਜ਼ਰੂਰ ਦੇਣਾ।
ਬਿਲਕੁਲ ਦਵਾਂਗੇ। ਤੁਸੀਂ ਉਰੇ ਆਉਣੇ ਹੋ, ਇੰਨੇ ਪਿਆਰ ਨਾਲ ਸਾਡੀ ਵੀਡੀਓ ਬਣਾ ਕੇ ਜਾਂਦੇ ਹੋ, ਕਿਸਾਨ ਭਰਾ ਤੁਹਾਨੂੰ ਬੜੇ ਪਿਆਰ ਨਾਲ ਦੇਖਦੇ ਨੇ, ਕਿਸਾਨਾਂ ਦਾ ਸਾਡੇ ਨਾਲ ਵੀ ਬੜਾ ਪਿਆਰ ਜੁੜਿਆ ਹੋਇਆ।
ਹਾਂ ਹੂੰ
ਤਾਂ ਨਵਾਂ ਸਾਲ ਆ ਰਿਹਾ, ਤਾਂ ਨਵੇਂ ਸਾਲ ਤੇ ਆਫਰ ਤਾਂ ਬਣਦੀ ਹੈ, ਤਾਂ ਆਫਰ ਆਪਾਂ ਲਾਜ਼ਮੀ ਦਵਾਂਗੇ ਜੀ।
ਨਵੇਂ ਸਾਲ ਤੇ ਫਿਰ ਆਫਰ ਸਮੇਤ ਮੈਨੂੰ ਹੁਣ ਦੱਸੋ ਵੀ ਕੀ ਦੇ ਰਹੇ ਆ ਤੁਸੀਂ ਇਹਨਾਂ ਚੋਂ
ਦੇਖੋ, ਇਸ ਮਸ਼ੀਨ ਦਾ ਜਿਹੜਾ ਰੇਟ ਹੈ, ਆਰ ਇੱਕ ਸੌ ਸਤਾਰਾਂ ਮਾਡਲ, ਚਾਰ ਗੇਅਰ, ਤਿੰਨ ਮੂਹਰੇ ਇੱਕ ਪਿੱਛੇ, ਪੌਣੇ ਅੱਠ ਐਚ ਪੀ ਦਾ ਟਰਬੋ ਇਟਾਲੀਅਨ ਸੀਰੀਜ਼ ਦਾ, ਵੱਡੇ ਟਾਇਰਾਂ ਦੇ ਨਾਲ ਫਰੰਟ ਵੀਲ ਲੱਗਿਆ ਹੋਇਆ, ਬੱਤੀ ਬਲੇਡ ਦੀ ਰੂਟਰੀ ਚਾਰ ਫੁੱਟ ਦੀ, ਨਾਲ ਦੋ ਅਟੈਚਮੈਂਟਾਂ ਚਾਰ ਹਜ਼ਾਰ ਰੁਪਏ ਦੀਆਂ।
ਜੀ?
ਕੋਈ ਵੀ ਅਗਰ ਜਿਹੜੀਆਂ ਅਸੀਂ ਅਟੈਚਮੈਂਟਾਂ ਦਿੰਦੇ ਆ ਉਹ ਨਹੀਂ ਲੈਣੇ ਚਾਹੁੰਦੇ, ਉਹ ਅਟੈਚਮੈਂਟਾਂ ਕਟਵਾ ਕੇ ਇੱਥੇ ਪਈਆਂ ਅਟੈਚਮੈਂਟਾਂ ਦੇ ਵਿੱਚੋਂ ਪੈਸੇ ਅਸੀਂ ਐਡਜਸਟ ਕਰ ਦਿਆਂਗੇ।
ਹੂੰ
ਜਿਹੜੀ ਇਹ ਮਸ਼ੀਨ ਬਿਨਾਂ ਸੈਲਫ ਤੋਂ ਰਹੂਗੀ ਉਹਦਾ ਰੇਟ ਹੈ ਜਿਹੜਾ ਉਹ ਛਪੰਜਾ ਹਜ਼ਾਰ ਰੁਪਏ ਰਹੂਗਾ, ਜਿਹੜੀ ਸੈਲਫ ਵਾਲੀ ਰਹੂਗੀ ਉਹਦਾ ਜਿਹੜਾ ਰੇਟ ਹੈ ਸੱਠ ਹਜ਼ਾਰ ਰੁਪਏ ਰਹੂਗਾ।
ਜਾਂ ਸੈਲਫ ਵਾਲੀ ਦਾ ਸੱਠ ਹਜ਼ਾਰ ਤੇ ਦੂਜੀ ਦਾ ਹੈਗਾ ਹੈਗਾ ਛਪੰਜਾ ਹਜ਼ਾਰ ਰੁਪਈਆ, ਤੇ ਸਾਰੇ ਇੰਡੀਆ ਦੇ ਵਿੱਚ ਡਿਲੀਵਰੀ ਫ੍ਰੀ।
ਛਪੰਜਾ ਹਜ਼ਾਰ ਰੁਪਏ ਜੀ। ਪੰਜਾਬ ਦੇ ਵਿੱਚ ਅਸੀਂ ਫਿੱਟ ਕਰਕੇ ਭੇਜਾਂਗੇ, ਇੰਜਣ ਦੇ ਵਿੱਚ ਤੇਲ, ਗੇਅਰ ਦੇ ਵਿੱਚ ਤੇਲ ਪ੍ਰੋਪਰ ਪਾ ਕੇ ਟੈਸਟ ਹੋ ਕੇ ਜਿਵੇਂ ਇਹ ਫਿੱਟ ਖੜਾ ਇਸ ਤਰ੍ਹਾਂ ਫਿੱਟ ਹੋ ਕੇ ਜਾਊਗਾ। ਬਾਕੀ ਇੰਡੀਆ ਦੇ ਵਿੱਚ ਕਿਤੇ ਵੀ ਜਾਊਗਾ ਤਾਂ ਪੇਟੀ 'ਚ ਪੈਕ ਹੋ ਕੇ ਜਾਊਗਾ, ਡਿਲੀਵਰੀ ਪਰ ਉਹਨਾਂ ਲਈ ਫ੍ਰੀ ਰਹੂਗੀ।
ਲਓ ਜੀ, ਡਿਲੀਵਰੀ ਉਹਨਾਂ ਲਈ ਵੀ ਫ੍ਰੀ ਰਹੂਗੀ, ਸਰਵਿਸ ਆ ਜਿਹੜੀ ਉਹ ਵੀ ਸੱਜਣੋ ਤੁਹਾਨੂੰ ਫ੍ਰੀ ਮਿਲੂਗੀ, ਕੋਰੀਅਰ ਦਾ ਕੋਈ ਪੈਸਾ ਨਹੀਂ ਲਿਆ ਜਾਊਗਾ। ਜਿਹੜਾ ਵੀ ਸਮਾਨ ਤੁਸੀਂ ਮੰਗਾਉਣਾ ਗਾਰੰਟੀ 'ਚ ਟੁੱਟਿਆ ਹੋਇਆ ਉਹ ਵੀ ਫ੍ਰੀ ਪਹੁੰਚਦਾ ਹੋਊ।
ਬਿਲਕੁਲ ਹੋਊਗਾ।
ਤੇ ਫਿਰ ਹੁਣ ਇਹ ਤਾਂ ਫਿਰ ਆਫਰ ਵਾਲੀ ਤਾਂ ਕੋਈ ਗੱਲ ਨਾ ਹੋਈ, ਇਹ ਤਾਂ ਫਿਰ
ਬਾਈ ਜੀ ਤੁਸੀਂ ਆਫਰ ਕਹਿਤਾ ਲੋਪੋ ਵਾਲਿਓ ਤਾਂ ਆਫਰ ਵੀ ਮਿਲੂਗੀ, ਆਫਰ ਵੀ ਦਵਾਂਗੇ ਅਸੀਂ।
ਨਾਲ ਹੀ ਮਿਲੂਗੀ ਨਾ।
ਰੇਟ ਜਿਹੜਾ ਹੈਗਾ ਕੰਪਨੀ ਦਾ ਪ੍ਰੋਪਰ ਜੋ ਹੈਗਾ ਆਰ ਇੱਕ ਸੌ ਸਤਾਰਾਂ ਚਾਰ ਗੇਅਰ ਬੜੇ ਟਾਇਰਾਂ ਨਾਲ ਰੇਟ ਹੈਗਾ ਛਪੰਜਾ ਤੇ ਸੱਠ। ਤੁਸੀਂ ਆਏ ਹੋ ਇੰਨੇ ਪਿਆਰ ਨਾਲ ਤੇ ਆਪਾਂ ਫਿਰ ਤੁਹਾਡੀ ਗੱਲ ਨੂੰ ਇਨਕਾਰ ਥੋੜੀ ਕਰ ਸਕਦੇ ਹਾਂ।
ਹਾਂ
ਕੋਈ ਵੀ ਜਿਹੜੀ ਵੀ ਮਸ਼ੀਨ ਕੰਪਨੀ ਚੋਂ ਨਿਕਲੂਗੀ, ਛਪੰਜਾ ਹਜ਼ਾਰ ਵਾਲੀ ਮਸ਼ੀਨ ਬਵੰਜਾ ਹਜ਼ਾਰ ਰੁਪਏ ਦੀ ਜਾਊਗੀ, ਚਾਰ ਹਜ਼ਾਰ ਰੁਪਏ ਦੀ ਛੂਟ ਕਰਕੇ। ਪਰ ਤੁਹਾਡੀ ਵੀਡੀਓ ਦਾ ਜੇ ਸਾਨੂੰ ਸਕਰੀਨਸ਼ਾਟ ਆਊਗਾ
ਠੀਕ ਆ, ਮਤਲਬ ਚਾਰ ਹਜ਼ਾਰ ਰੁਪਈਆ ਸਬਸਿਡੀ ਸਿੱਧੀ ਹੋ ਗਈ ਨਗਦ।
ਨਗਦ।
ਹੂੰ।
ਜਿਹੜੀ ਮਸ਼ੀਨ ਸੱਠ ਹਜ਼ਾਰ ਰੁਪਏ ਵਾਲੀ ਹੈ ਉਹ ਛਪੰਜਾ ਹਜ਼ਾਰ ਰੁਪਏ ਦੀ ਜਾਊਗੀ, ਜਿਹੜੀ ਛਪੰਜਾ ਹਜ਼ਾਰ ਵਾਲੀ ਹੈ ਬਵੰਜਾ ਹਜ਼ਾਰ ਰੁਪਏ ਦੀ ਜਾਊਗੀ। ਪਰ ਤੁਹਾਡੀ ਵੀਡੀਓ ਦਾ ਜਿਹੜਾ ਵੀ ਸਾਨੂੰ ਸਕਰੀਨਸ਼ਾਟ ਭੇਜੂਗਾ ਉਹ ਪਲੱਸ ਚਾਰ ਹਜ਼ਾਰ ਦੀਆਂ ਦੋ ਅਟੈਚਮੈਂਟਾਂ, ਪਲੱਸ ਬੱਤੀ ਬਲੇਡਾਂ ਦੀ ਰੂਟਰੀ, ਪਲੱਸ ਆ ਲਾਈਟ, ਹਰ ਚੀਜ਼ ਨਾਲ ਜਾਊ।
ਸੰਜੀਵ ਬਾਈ ਫਿਰ ਮੰਗਾਊ ਕਿਵੇਂ ਬੰਦਾ, ਲੈ ਕੇ ਆਪ ਜਾਵੇ, ਭੇਜੋਗੇ ਕਿਵੇਂ, ਮੰਗਾਉਣ ਦਾ ਸਾਧਨ ਕੀ ਹੈ?
ਜੀ।
ਸਹੀ ਮਤਲਬ
ਮੰਗਾਉਣ ਦਾ ਸਾਧਨ ਜੀ ਬਿਲਕੁਲ ਸਿੰਪਲ ਤੇ ਸਾਦਾ ਹੈ।
ਹੂੰ
ਆਪਣੀ ਵੀਡੀਓ ਦੇ ਉੱਤੇ ਨੰਬਰ ਚੱਲ ਰਹੇ ਨੇ, ਸਾਨੂੰ WhatsApp ਤੇ ਮੈਸੇਜ ਕਰਨ, ਤੁਹਾਡੀ ਵੀਡੀਓ ਦਾ ਸਕਰੀਨਸ਼ਾਟ ਭੇਜਣ ਜਾਂ ਉਸੇ ਨੰਬਰ ਤੇ ਸਾਨੂੰ ਕਾਲ ਕਰਨ, ਪੂਰੀ ਜਾਣਕਾਰੀ ਉਹਨਾਂ ਨੂੰ ਦਿੱਤੀ ਜਾਊਗੀ।
ਜੀ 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 ਜੀ,
ਕਿਸੇ ਵੀ ਕਿਸਾਨ ਭਰਾ ਨੇ ਜਦ ਮਸ਼ੀਨ ਬੁੱਕ ਕਰਾਉਣੀ ਹੈ, ਪੰਜ ਹਜ਼ਾਰ ਰੁਪਈਆ ਸਿਰਫ ਆਨਲਾਈਨ ਗੂਗਲ ਪੇ, ਫੋਨ ਪੇ ਜਾਂ ਕੰਪਨੀ ਦੇ ਅਕਾਊਂਟ ਦੇ ਵਿੱਚ ਪਾਉਣਾ। ਉਸ ਤੋਂ ਬਾਅਦ ਮਸ਼ੀਨ ਉਹਨਾਂ ਦੇ ਘਰੇ ਡਿਲੀਵਰ ਜਦ ਹੋਊਗੀ, ਉਸ ਤੋਂ ਬਾਅਦ ਬਾਕੀ ਦੇ ਪੈਸੇ ਦੇ ਰਹੇ ਨੇ, ਚਾਹੇ ਚਲਾ ਕੇ ਚੈੱਕ ਕਰਨ ਤੋਂ ਬਾਅਦ ਪੈਸੇ ਦੇਣ, ਸਾਨੂੰ ਤਾਂ ਵੀ ਕੋਈ ਤਕਲੀਫ ਨਹੀਂ ਹੈ।
ਹੂੰ ਕੋਈ ਪਰੇਸ਼ਾਨੀ ਨਹੀਂ ਇਸ ਪੱਖੋਂ। ਅੱਜ ਤੱਕ ਲੋਕ ਕਹਿ ਦਿੰਦੇ ਆ ਬਈ ਬਾਈ ਰਾਜੇ ਨੂੰ ਮੁੜਕਾ ਗਰਮੀ ਦੇ ਵਿੱਚ ਵੀ ਨਹੀਂ ਆਉਂਦਾ, ਇਹ ਬੰਦੇ ਨੂੰ ਕਿਸਾਨ ਦੀ ਪਰੇਸ਼ਾਨੀ ਤੇ ਮੁੜਕਾ ਆਉਂਦਾ ਜ਼ਰੂਰ। ਤੇ ਕਿਸਾਨ ਦੀ ਪਰੇਸ਼ਾਨੀ ਹੱਲ ਕਰਕੇ ਇਹ ਬੰਦੇ ਨੂੰ ਏਸੀ 'ਚ ਵੀ, ਜੇਕਰ ਇਹ ਕਿਸਾਨ ਪਰੇਸ਼ਾਨ ਆ ਫਿਰ ਏਸੀ 'ਚ ਵੀ ਮੁੜਕਾ ਆਈ ਜਾਂਦਾ ਇਹਨੂੰ।
ਕਿਸਾਨ ਖੁਸ਼ ਹੈ ਤਾਂ ਅਸੀਂ ਆਪੇ ਹੀ ਖੁਸ਼ ਹੈ, ਜੇ ਕਿਸਾਨ ਪਰੇਸ਼ਾਨ ਹੈ, ਕਿਸਾਨ ਦੀ ਸਮੱਸਿਆ ਦੂਰ ਨਹੀਂ ਆਉਂਦੀ, ਬਿਲਕੁਲ ਠੀਕ ਹੈ, ਚਾਹੇ ਏਸੀ ਦਸ ਛੱਡ ਦਿਓ, ਮੁੜਕਾ ਤਾਂ ਫਿਰ ਆਊਗਾ ਹੀ ਆਊਗਾ।
ਹਾਂ ਹਾਂ ਉਹਨਾਂ ਚਿਰ ਇਹਦਾ ਮੁੜਕਾ ਨਹੀਂ ਸੁੱਕਦਾ ਜਿੰਨਾ ਚਿਰ ਪਰੇਸ਼ਾਨੀ ਹੱਲ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ
ਹਾਂ, ਤੇ ਸੱਜਣੋ ਤੁਹਾਨੂੰ ਤੁਹਾਡੀ ਪਰੇਸ਼ਾਨੀ ਨੂੰ ਆਪਦੀ ਪਰੇਸ਼ਾਨੀ ਮੰਨੂਗਾ ਬੰਦਾ, ਯਾਰਾਂ ਦਾ ਯਾਰ ਆ, ਬਾਹ ਪਾ ਕੇ ਵੇਖਿਓ ਤੁਹਾਡੇ ਨਾਲ ਵਰਤੂਗਾ। ਇਹ ਗੱਲ ਹੈਗੀ ਆ, ਇਹ ਮੈਨੂੰ ਪਤਾ ਇਸ ਗੱਲ ਦਾ। ਜਿੰਨੇ ਵੀ ਕਿਸਾਨ ਭਰਾਵਾਂ ਨੇ ਆਪਣੀਆਂ ਵੀਡੀਓ ਦੇਖ ਕੇ ਸਮਾਨ ਖਰੀਦਿਆ, ਸਾਰੇ ਹੀ ਫੀਡਬੈਕ ਭੇਜਦੇ ਆ ਸੱਜਣੋ। ਇਸ ਕਰਕੇ ਤੁਸੀਂ ਸੱਜਣੋ ਇਸ ਪਰਿਵਾਰ ਦਾ ਹਿੱਸਾ ਬਣ ਸਕਦੇ ਆ। ਨਵੇਂ ਸਾਲ ਤੇ ਚਾਰ ਹਜ਼ਾਰ ਰੁਪਈਏ ਦਾ ਵੱਡਾ ਆਫਰ ਹੈ, ਤੁਸੀਂ ਉਹ ਚਾਰ ਹਜ਼ਾਰ ਦੇ ਆਫਰ ਦਾ ਵੀ ਫਾਇਦਾ ਚੱਕ ਸਕਦੇ ਆ। ਇੱਕ ਗੱਲ ਬਾਈ ਦੱਸਣ ਵਾਲੀ ਹੋਰ ਹੈਗੀ, ਜੇ ਕਿਸੇ ਕਿਸਾਨ ਦੀ ਬਾਈ ਚਾਂਸ ਸਬਸਿਡੀ ਵਾਲੀ ਗੇਮ ਬਣਦੀ ਹੈ, ਉਹ ਇਹਦੇ ਤੇ ਮਿਲੂਗੀ ਤੁਹਾਡੇ ਵਾਲੇ ਤੇ?
ਜੀ ਜੀ, ਬਾਗਬਾਨੀ ਹਾਰਟੀਕਲਚਰ ਦੇ ਵਿੱਚ, ਮੈਂ ਫੇਰ ਕਹਿ ਰਿਹਾ, ਬਾਗਬਾਨੀ ਹਾਰਟੀਕਲਚਰ ਦੇ ਵਿੱਚ ਜਿੱਥੇ ਮਰਜ਼ੀ ਜਾ ਕੇ ਅਪਲਾਈ ਕਰ ਦੇਣ, ਆਪਣਾ ਬਿੱਲ ਪਾਸ ਹੋਊਗਾ, ਨਾ ਪਾਸ ਹੋਵੇ ਤਾਂ ਇਸ ਚੀਜ਼ ਦੀ ਵੀ ਗਾਰੰਟੀ ਹੈ।
ਜੀ ਹਾਂ, ਵੀ ਜੇ ਤੁਹਾਡੀ ਕੋਈ ਇਹ ਇਸ ਪਾਵਰ ਟਿੱਲਰ ਤੇ ਸਰਕਾਰ ਤੁਹਾਨੂੰ ਕਿਸੇ ਵੀ ਸਕੀਮ ਦੇ ਤਹਿਤ ਤੁਹਾਨੂੰ ਅੱਧੀ ਸਬਸਿਡੀ ਦੇ ਰਹੀ ਹੈ, ਤੀਜਾ ਹਿੱਸਾ ਦੇ ਰਹੀ ਹੈ, ਜਿੰਨੀ ਦੇ ਰਹੀ ਹੈ, ਇਹਨਾਂ ਦਾ ਬਿੱਲ ਉੱਥੇ ਭਾਈ ਚੱਲੂਗਾ। ਪ੍ਰਮਾਣਿਤ ਕੰਪਨੀ ਆ, ਰਜਿਸਟਰਡ ਕੰਪਨੀ ਆ, ਕੋਈ ਐਂ ਨਹੀਂਗਾ ਵੀ ਤੁਰੇ ਫਿਰਦੇ ਬੰਦੇ ਨੇ ਉੱਥੋਂ ਤੋਂ ਸਮਾਨ ਲੈ ਕੇ ਇਕੱਠਾ ਕਰਕੇ ਤੁੱਥ ਮੁੱਥ ਕਰਕੇ ਵੇਚਤਾ।
ਬਿਲਕੁਲ ਬਿਲਕੁਲ।
ਇਸ ਤਰ੍ਹਾਂ ਦੀ ਗੱਲਬਾਤ ਨਹੀਂ। ਜ਼ਿੰਮੇਵਾਰ ਬੰਦੇ ਆ, ਜ਼ਿੰਮੇਵਾਰ ਲੋਕ ਹਮੇਸ਼ਾ ਜ਼ਿੰਮੇਵਾਰ ਲੋਕਾਂ ਨਾਲ ਜੁੜਦੇ ਆ। ਇਸ ਕਰਕੇ ਬਾਈ ਰਾਜੇ ਦਾ ਨੰਬਰ ਨੋਟ ਕਰ ਲਓ ਸੱਜਣੋ। ਜਿਉਂਦੇ ਰਹੋ।